Thank <small> you. ਅੰਮ੍ਰਿਤਸਰ ਤੋਂ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਇੱਕ ਨੌਜਵਾਨ ਆਟੋ ਚਾਲਕ ਦੇ ਨਾਲ ਤਿੰਨ ਔਰਤਾਂ ਅਤੇ ਤਿੰਨ ਆਦਮੀਆਂ ਦੇ ਵੱਲੋਂ ਧੋਖਾਧੜੀ ਅਤੇ ਬਲੈਕਮੇਇਲਿੰਗ ਕਰਨ ਦਾ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਤੇ ਮਾਮਲਾ ਉਸ ਵੇਲੇ ਵਾਪਰਿਆ ਜਦੋਂ ਆਟੋ ਚਾਲਕ ਨੂੰ ਇੱਕ ਔਰਤ ਦੇ ਵੱਲੋਂ ਫੋਨ ਕੀਤਾ ਗਿਆ ਕਿ ਉਹ ਸ਼ਹਾਟਾ ਸਾਹਿਬ ਗੁਰਦੁਆਰਾ ਉਸਨੇ ਮੱਥਾ ਟੇਕਣ ਜਾਣਾ ਤਾਂ ਉਸ ਨੂੰ ਘਰੋਂ ਲੈ ਕੇ ਜਾਂਦੇ ਲਈ ਆਖਿਆ ਗਿਆ ਤਾਂ ਇਸ ਦੇ ਸਬੰਧ ਵਿੱਚ ਪੇੜਤਾ ਆਟੋ ਚਾਲਕ ਨੇ ਦੱਸਿਆ ਕਿ ਜਿਵੇਂ ਉਹ ਔਰਤ ਦੇ ਦੱਸੇ ਹੋਏ ਐਡਰੈਸ ਤੇ ਪਹੁੰਚਿਆ ਤਾਂ ਉਸ ਨੂੰ ਅੰਦਰ ਦੇ ਲਈ ਕਿਹਾ ਗਿਆ ਕਿ ਹੈ ਕਿ ਪਹਿਲਾਂ ਤੁਸੀਂ ਪਾਣੀ ਪੀ ਲਵੋ ਤੇ ਜਦ ਉਹ ਕਰਦੇ ਅੰਦਰ ਗਿਆ ਤਾਂ ਦਰਵਾਜ਼ੇ ਦੀ ਅੰਦਰੋਂ ਕੁੰਡੀ ਲਾ ਦਿੱਤੀ ਗਈ ਤਾਂ ਕਰਦੇ ਅੰਦਰ ਪਹਿਲਾਂ ਤੋਂ ਹੀ ਮੌਜੂਦ ਤਿੰਨ ਔਰਤਾਂ ਅਤੇ ਤਿੰਨ ਆਦਮੀਆਂ ਨੇ ਉਸਦੇ ਨਾਲ ਜ਼ਬਰਜਨਾਹ ਗਲਤ ਹਰਕਤਾਂ ਕਰਕੇ ਉਸ ਦੀ ਵੀਡੀਓ ਬਣਾਈ ਹੈ ਤਾਂ ਇਸ ਤੋਂ ਬਾਅਦ ਵੀਡੀਓ ਬਾਹਰ ਕਰਨ ਦੀ ਧਮਕੀ ਦੇ ਕੇ ਆਟੋ ਚਾਲਕ ਦੇ ਕੋਲੋਂ ਰਕਮ ਦੀ ਮੰਗ ਕੀਤੀ ਗਈ ਤਾਂ ਉਹਨਾਂ ਨੇ ਆਟੋ ਚਾਲਕ ਦੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਕੇ ਝੂਠੇ ਬਹਾਨੇ ਦੇ ਨਾਲ ਕਿਹਾ ਕਿ ਉਸ ਐਕਸੀਡੈਂਟ ਹੋ ਗਿਆ ਤੇ ਇਲਾਜ ਦੇ ਲਈ ਪੈਸਿਆਂ ਦੀ ਵੀ ਲੋੜ ਹੈ ਤਾਂ ਉਹਨਾਂ ਨੇ Google Pay ਤੇ ਤੁਰੰਤ ਪੈਸੇ ਭੇਜਣ ਦੇ ਲਈ ਦਬਾਅ ਬਣਾਇਆ ਗਿਆ ਤਾਂ ਉੱਥੇ ਹੀ ਆਟੋ ਚਲਕਦਾ ਕਹਿਣਾ ਹੈ ਕਿ ਉਸ ਦੇ ਕੋਲੋ ਮੋਬਾਈਲ ਦੇ ਵਿੱਚ ਸਕ੍ਰੀਨਸ਼ਾਟ ਵੀ ਨੇ ਜਿਸ ਦੇ ਵਿੱਚ ਉਹਨਾਂ ਨੇ ਆਪਣੇ ਮੋਬਾਈਲ ਦੇ ਵਿੱਚ ਪੈਸੇ ਟਰਾਂਸਫਰ ਵੀ ਕੀਤੇ ਹੋਏ ਨੇ ਤਾਂ ਉੱਥੇ ਹੀ ਮਾਮਲਾ ਪੁਲਿਸ ਤੇ ਕਾਲ ਪਹੁੰਚਿਆ ਤਾਂ ਉੱਥੇ ਹੀ ਪੁਲਿਸ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਕੰਪਲੇਂਟ ਸਾਨੂੰ ਮਿਲੀ ਹੈ ਕਿ ਇਸ ਦੇ ਅਸੀਂ ਪੂਰੇ ਤੱਥਾਂ ਦੇ ਨਾਲ ਜਾਣਕਾਰੀ ਹਾਸਲ ਕਰਕੇ ਤੇ ਜੋ ਵੀ ਦੋਸ਼ੀ ਮੰਨਦਾ ਹੋਵੇਗਾ ਉਸ ਦੇ ਕਾਰਵਾਈ ਕੀਤੀ ਜਾਵੇਗੀ। ਹਾਂ ਜੀ ਬਈ ਕੀ ਨਾਮ ਆਪ ਦਾ? ਮੇਰਾ ਨਾਮ ਪ੍ਰਭਦੇਵ ਸਿੰਘ ਹੈ ਜੀ। ਕੀ ਕਰਦੇ ਹੋ ਤੁਸੀਂ? ਮੈਂ ਆਟੋ ਚਲਾਉਂਦਾ ਹਾਂ। ਕੀ ਗੱਲਬਾਤ ਹੋਈ ਜਿਹੜਾ ਸਾਡੇ ਦੁਆਰ ਦੋ ਇਹ ਗੱਲ ਇਦਾਂ ਹੈ ਕਿ ਮੈਨੂੰ ਨਾ ਸ਼ਨੀਵਾਰ ਕਿਸੇ ਲੇਡੀ ਦਾ ਫੋਨ ਆਇਆ ਨਵੇਂ ਨੰਬਰ ਤੋਂ ਹੀ ਤੇ ਮੈਨੂੰ ਕਹਿੰਦੇ ਜੀ ਅਸੀਂ ਜਾਣਾ ਸਿਹੜਾ ਸਾਹਿਬ ਮੱਥਾ ਟੇਕਣਾ ਤੇ ਆਪਣਾ ਚੰਗੀ ਮੰਦਰ ਲਾਗੇ ਆ ਜਾਓ ਤੇ ਮੈਂ ਚਲੇ ਗਿਆ ਹਾਂ ਚੰਗੀ ਮੰਦਰ ਲਾਗੇ ਤੇ ਉੱਥੇ ਮੈਨੂੰ ਦੋ ਜਨਾਨੀਆਂ ਮਿਲਿਆ ਉਹ ਮੈਨੂੰ ਆਪਣੇ ਘਰ ਲੈ ਗਈਆਂ ਕਹਿੰਦੀਆਂ ਜੀ ਆਪਣੀ ਸਾਡੀ ਫੈਮਿਲੀ ਦੇ ਹੋਰ ਵੀ ਬੰਦ ਨੰਬਰ ਹੈਗੇ ਉਹਨਾਂ ਵੀ ਜਾਣਾ ਵਾ ਮੱਥਾ ਟੇਕਣਾ ਤੇ ਉਹ ਤਿਆਰ ਹੋ ਰਹੇ ਨੇ ਤੇ ਉਹਨਾਂ ਨੇ ਵੀ ਨਾਲ ਹੀ ਲਈਏ ਤੇ ਮੈਂ ਵੀ ਚਲੋ ਕੋਈ ਨਹੀਂ ਲੈ ਲੈਣੇ ਤੇ ਨਾ ਚਲ ਗਿਆ ਘਰ ਦੇ ਉਹਨਾਂ ਦੇ ਕੋਲ ਘਰ ਦੇ ਬਾਹਰ ਉਹਨਾਂ ਗੱਡੀ ਲਵਾਈ ਆ ਤੇ ਬਾਅਦ ਵਿੱਚ ਮੈਨੂੰ ਕੰਦੇ ਕਿ ਆ ਜਾ ਪਾਣੀ ਪੀਲਾ ਹੈ ਤੇ ਕੰਦੇ ਆਪਣਾ ਆਪਣਾ ਹੀ ਘਰ ਹੈਗਾ ਵਾ ਤੇ ਬੱਚੇ ਤਿਆਰ ਹੋ ਰਹੇ ਤੂੰ ਵੇਚ ਕੇ ਆ ਗਏ ਆ ਜਾ ਘਰੇ ਅੰਦਰ ਆ ਜਾ ਤੇ ਪਾਣੀ ਪੁਣੀ ਪੀਓ ਤੇ ਮੈਂ ਇਹ ਅੰਦਰ ਜਾਣ ਦੀ ਦੇਰਿਆ ਮੈਂ ਅੰਦਰ ਵੜਿਆ ਹੀ ਆ ਤੇ ਉਹਨਾਂ ਨੇ ਆਪਣਾ ਕੀ ਕੀਤਾ ਬੂਆ ਬੰਦ ਕਰਤਾ ਤੇ ਮੇਰੇ ਕੋ ਮੋਬਾਈਲ ਉੱਪਰਸ ਚਾਬੀ ਮੇਰੇ ਖੋਲੀਆ ਖੋਲਿਆ ਉਹਨਾਂ ਨੇ ਤੇ ਬਾਅਦ ਵਿੱਚ ਉਹ ਮੈਨੂੰ ਲੈ ਗਏ ਤੇ ਕਮਰਾ ਖਾਲੀ ਹੀਗਾ ਸੀਗਾ ਤੇ ਉੱਤੇ ਨਾ ਮੇਰੀ ਇੱਕ ਜਨਾਨੀ ਹੋ ਰਹੀ ਗਈ ਸੀਗੀ ਤਿੰਨ ਜਨਾਨੀਆਂ ਸੀ ਤੇ ਤਿੰਨ ਹੀ ਬੰਦੇਗੇ ਸੀ ਤੇ ਆਪਣਾ ਉਹ ਜਨਾਨੀ ਦੇ ਨਾਲ ਨਾ ਮੈਂ ਉਹਨੂੰ ਉਹ ਕਪੜੇ ਲਵਾ ਕੇ ਨਾਲ ਮੇਰੀ ਪੈਂਟ ਲਵਾਤੀ ਇਹਨਾਂ ਨੇ ਤੇ ਮੇਰੀ ਵੀਡੀਓ ਬਣਾ ਲਾਗੇ ਕਹਿੰਦੇ ਸੀ ਤੁਹਾਡੀ ਵੀਡੀਓ ਨੈਟ ਤੇ ਪਾਵਾਂਗੇ ਅੱਛਾ ਲੈਗ ਕਰਨ ਦੀ ਹਾਂਜੀ ਤੇ ਲੋ ਤੁਸੀਂ ਉਹ ਜਨਾਨੀਆਂ ਨੂੰ ਕਦੀ ਜਾਣਦੇ ਸੀ ਨਹੀਂ ਮੈਂ ਨਹੀਂ ਜਾਂਦਾ ਹੈਗਾ ਮੈਂ ਤਾਂ ਪਹਿਲੀ ਵਾਰੀ ਦੇਖਿਆ ਸੀ ਉਹਨਾਂ ਦਾ ਨੰਬਰ ਕਿੱਥੋਂ ਆਇਆ ਮੈਂ ਨੰਬਰ ਉਹਨਾਂ ਨੂੰ ਪੁੱਛਿਆ ਮੇਰੀ ਗੱਲ ਹੋਈ ਸੀਗੀ ਫੋਨ ਤੇ ਲੱਗਿਆ ਤਾਂ ਨੰਬਰ ਕਿਹਨੇ ਦਿੱਤਾ ਤੇ ਕਹਿੰਦੇ ਜੀ ਮੈਨੂੰ ਕਿਸ ਨੇ ਨੰਬਰ ਦਿੱਤਾ ਹੈ ਤੁਹਾਡਾ ਤੇ ਕਹਿੰਦੇ ਅਸੀਂ ਇੱਦਾਂ ਜਾਣਾ ਹੈ ਤੇ ਇਹਨਾਂ ਨੇ ਕੀ ਕੀਤਾ ਫਿਰ ਉਹ ਮੈਂ ਮੇਰੀ ਵੀਡੀਓ ਬਣਾ ਲਊਗਾ ਮੈਨੂੰ ਨਾ ਕਹਿਣ ਲੱਗੇ ਕਿ ਆਪਣਾ ਜੋਬ ਤਾਂ ਤੇਰੇ ਹੈਗੇ ਆ ਪੈਸੇ ਉਹਨਾਂ ਤੋਂ ਮੰਗਵਾ ਆਪਣੇ ਤਾਂ ਘਰਦਿਆਂ ਨੂੰ ਫੋਨ ਕਰ ਜਿੱਥੋਂ ਮਰਜੀ ਫੋਨ ਕਰ ਤੈਨੂੰ ਫੇਰ ਅਸੀਂ ਛੱਡਣਾ ਹੈ ਤੂੰ ਪਹਿਲੇ ਆਪਣੇ ਪੈਸੇ ਮੰਗਵਾ ਆਂ ਹਾਂ ਫੇਰ ਉਹਨਾਂ ਨੇ ਮੇਰੀਆਂ ਸਵਾਰੀਆਂ ਦੇ ਜਿਹਨਾਂ ਦੇ ਵੀ ਨੰਬਰ ਹੈਗੇ ਸੀਗੇ ਸਕੂਲ ਦੇ ਬੱਚਿਆਂ ਦੇ ਨੰਬਰ ਹੈਗੇ ਉਹਨਾਂ ਸਾਰਿਆਂ ਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਿ ਆਪਣਾ ਏਦਾਂ ਬੰਦੇ ਕੋ ਨਾ ਐਕਸੀਡੈਂਟ ਹੋ ਗਿਆ ਹੈ ਗੱਡੀ ਦਾ ਗੱਡੀ ਨੂੰ ਤਾਂ ਪੁੱਛ ਨਹੀਂ ਆ ਕਿਨੇ ਕਿਹਾ ਐਕਸੀਡੈਂਟ ਹੋ ਗਿਆ ਇਹ ਹਾਂਜੀ ਉਹਨਾਂ ਨੇ ਫੋਨ ਤੋਂ ਗੱਲ ਕੀਤੀ ਹਾਂਜੀ ਹਾਂਜੀ ਮੇਰੀਆਂ ਸਵਾਰੀਆਂ ਨਾਲ ਹੀ ਗੱਲਬਾਤ ਕਰ ਰਹੇ ਤੇ ਉਹਨਾਂ ਨੂੰ ਕਹਿ ਰਹੇ ਨੇ ਕਿ ਇਹਨਾਂ ਨੂੰ 10000 ਰੁਪਏ ਨਾਲ ਇਹਨਾਂ ਦੇ ਕੌਣ ਚ ਪਾਓ ਇਹ ਨਾ ਇੱਥੇ ਨਾ ਕਿਸੇ ਦੀ ਲੱਤ ਤੋੜਦੀ ਉਹ ਹਸਪਤਲ ਹੈ ਤੇ ਆਪਣਾ 10000 ਇਹਨਾਂ ਦੇ account ਤੋਂ ਉਹਨਾਂ ਜਿਨ੍ਹਾਂ ਨੇ ਵੀ ਉਹਨੂੰ ਫੋਨ ਕਰੀ ਗਏ ਨਾ ਕਿਸੇ ਨੇ 1000 1 2 ਜਨਾਂ ਨੇ ਹੀ 1000 ਰੁਪਿਆ ਪਾਇਆ ਵੀ ਹੈ ਤੇ ਉਹਨਾਂ ਨੇ ਆਪਣਾ ਟ੍ਰਾਂਸਫਰ ਕਰ ਲਿਆ ਆਪਣੇ account ਤੋਂ ਹਾਂਜੀ ਹਾਂਜੀ ਛੋਟਾ ਕਿੰਨੇ ਪੈਸੇ ਲੈ ਗਏ ਤਾਂ ਇਹ ਮੇਰੇ ਕੋ ਭਾਈ ਆਪਣਾ 2400 ਰੁਪਿਆ ਫੋਨ ਦੇ ਵਿੱਚ ਹੈਗਾ ਹੈ 3000 ਰੁਪਿਆ ਨਾਲ ਮੌਕੇ ਦੇ ਕਰਾਇਆ ਹੈ 1400 ਪਹਿਲੇ ਪਾਇਆ ਸੀਗਾ ਤੇ ਉਹ 2400 ਰੁਪਿਆ ਉਹਨਾਂ ਨੇ ਆਪਣੇ ਅਕਾਊਂਟ ਸੇ ਟ੍ਰਾਂਸਫਰ ਕਰ ਲਿਆ ਅੱਛਾ 1500 ਮੇਰੀ ਗੇਪ ਚ ਜਾਏਗਾ ਉਹ ਵੀ ਇੰਨਾ ਕੱਢ ਲਿਆ ਹੋਰ ਕਿੰਨੇ ਪੈਸੇ ਤੇ ਹੋਰ ਮੇਰੇ ਗੱਡੀ ਦੇ ਵਿੱਚ ਕਿਸ਼ਤ ਪਈ ਹੈਗੀ ਗੱਡੀ ਦੀ ਕਿਸ਼ਤ ਹਾਂ ਉਹ ਵੀ ਉਹਨਾਂ ਕੱਢ ਲਈ ਤੁਸੀਂ ਇਹਦੇ ਖਿਲਾਫ ਕੰਪਲੇਨਟ ਕਰਾਈ ਹਾਂਜੀ ਹਾਂਜੀ ਮੈਂ ਆਪਣੇ ਆ ਆਥਾਂਵੀ 20 ਥਾਣਾ ਡਿਵੀਜ਼ਨ ਇੱਥੇ ਕੰਪਲੇਨਟ ਲਗਾਈ ਸੀਗੀ ਤੇ ਕੀ ਹੁਣ ਕੀ ਕਹਿੰਦੇ ਕੁਛ ਨਹੀਂ ਤੇ ਇਹ ਪੁਲਿਸ ਵਾਲਿਆਂ ਨੂੰ ਉਹ ਉੱਥੇ ਮੌਕੇ ਦੇ ਦੋ ਖੜਿਆ ਸੀ ਇਹਨਾਂ ਨੇ ਕਿ ਦੋ ਜਨਾਨੀਆਂ ਜਿਨ੍ਹਾਂ ਨੇ ਮੈਨੂੰ ਅੰਦਰ ਖੜਿਆ ਸੀਗਾ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਆਪਣੇ ਖਿਲਾਫ ਦਾ ਹੀ ਥਾਣੇ ਉਹ ਮਨ ਨੂੰ ਗਿਆ ਹੈ ਕਿ ਅਸੀਂ ਕਰਾਨ ਕੀਤਾ ਵਾ ਇਹ ਕਹਿੰਦੇ ਸੀ ਅਸੀਂ ਪੈਸੇ ਵਾਪਸ ਲਵਾਤੀ ਕਰ ਦੋ ਹੈ ਤੇ ਮੰਗ ਇਹੋਈ ਹੈ ਜੀ ਆਪਣਾ ਇੱਕ ਜੋ ਗਰੋ ਹੈਗਾ ਨਈ ਉਹ ਨਾ ਹੋਰ ਵੀ ਇਹਨਾਂ ਨੇ ਕੋਈ ਵਾਰਨਤਾ ਦਿੱਤੀ ਹੋਣੀ ਹੈ ਮੈਂ ਤੇ ਕਹਿ ਰਿਹਾ ਕਿ ਉਹਨਾਂ ਨੂੰ ਇਹ ਨਾ ਬੰਦ ਕਰ ਦਿਓ ਇਹ ਨਾ ਬੀਬੀਆਂ ਦਾ ਗਰੋ ਹੈਗਾ ਵਾ ਇਹ ਆਪਣਾ ਐਕਦਾਮ ਬਲਾ ਕੇ ਇਹ ਦੇ ਆਪਣਾ ਐਦਾਂ ਕਾਣਕੂਣ ਕਰ ਲੈਣਾ ਹੋਰ ਵੀ ਕਹਿਣਾ ਕੀਤਾ ਹੋਏਗਾ ਐਦਾਂ ਪੈਸੇ ਕੋਈ ਹੋਰ ਵੀ ਲੱਗੇਗਾ ਕੋਈ ਹੋਣਗੇ ਤੇ ਮੈਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੱਥ ਜੋੜ ਕੇ ਕਿ ਇਹ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਆਪਣਾ ਇਹਨਾਂ ਦਾ ਸਜ਼ਾ ਦਿੱਤੀ ਜਾਵੇ ਕੀ ਸਰ ਇੱਕ ਘਾਟੋ ਵੱਲੋਂ ਕੰਪਲੇਂਟ ਆਈ ਹੈ ਕੀ ਹੈ ਇਹ ਜੇ ਇਹ ਘਾਟੋ ਚਾਲਕ ਪ੍ਰਭਦੀਪ ਸਿੰਘ ਨਵੀਂ ਬਸਤੀ ਦਾ ਰਹਿਣ ਵਾਲਾ ਹੀਰਖਸ਼ਾ ਚਲਾਉਂਦਾ ਹੈ ਇਸ ਵੱਲੋਂ ਕੰਪਲੇਂਟ ਆਈ ਹੈ ਕਿ 2 ਅਗਸਤ ਦੀ ਸ਼ਾਮ ਨੂੰ ਕੁ ਸਵਾਰੀਆਂ ਨੇ ਇਹਨੂੰ ਕਿਤੇ ਜਾਣ ਵਾਸਤੇ ਬੁਲਾਇਆ ਸੀ ਉੱਥੇ ਇਹਨਾਂ ਨਾਲ ਇਹਦਾ ਕਿਸੇ ਕੋਲੋਂ ਟਕਰਾਅ ਹੋਇਆ ਤੇ ਉੱਥੇ ਇਹ ਕਹਿ ਰਿਹਾ ਕਿ ਇਹਦੇ ਕੋਲ ਉਹਨਾਂ ਨੇ ਜਬਰਦਸਤੀ ਤੇ ਗੱਲ 2400 ਰੁਪਿਆ ਉਸ ਤੇ Google Pay ਕਰਾ ਲਿਆ ਕੰਪਲੇਂਟ ਨੂੰ ਵੈਰੀਫਾਈ ਕਰ ਰਹੇ ਜੋ ਵੀ ਚੰਬਦੀ ਕਰਗੋ ਕੀਤੀ ਜਾਵੇਗੀ ਬਲੈਕਮੇਲ ਨਹੀਂ ਬਲੈਕਮੇਲ ਬਲੈਕਮੇਲ ਆ ਤੇ ਇਹਨੂੰ ਵੈਰੀਫਾਈ ਕਰ ਰਹੇ ਹਾਂ ਜੋ ਵੀ ਗੱਲ ਸਾਹਮਣੇ ਆਏਗੀ ਉਹਦੇ ਅਨਸਾਰ ਜਿਹੜੀ ਅਗਲੀ ਕਾਰਵਾਈ ਕੀਤੀ ਜਾਵੇਗੀ